ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ ਲਾਲ ਰੰਗ ਦੀ ਰੱਖੜੀ ਜਿਹੜੀ ਹੈ ਆਪਣੇ ਭਰਾ ਨੂੰ ਇੱਕ ਭੈਣ ਕਦੀ ਵੀ ਨਾ ਬੰਨ੍ਹੇ, ਭੁੱਲ ਕੇ ਵੀ ਨਾ ਬੰਨ੍ਹੇ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਕਿ ਇਹ ਬਹੁਤ ਨੁਕਸਾਨਦੇਹ ਹੋ ਸਕਦਾ ਹੈ ਜਾਂ ਫਿਰ ਸੱਚਾਈ ਕੀ ਹੈ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹਰ ਕੋਈ ਜਿਹੜਾ ਹੈ ਉਹ ਵਿਦਵਾਨ ਬਣ ਕੇ ਬੈਠਾ ਆ ਤੇ ਹਰ ਕੋਈ ਜਿਹੜਾ ਇਹ ਗੱਲ ਕਰੀ ਜਾ ਰਿਹਾ ਹੈ ਕਿ ਮੈਂ ਪਤਾ ਨਹੀਂ ਕਿੱਡੀ ਕੁ ਵੱਡੀ ਸਿੱਖਿਆ ਦੇ ਰਿਹਾ ਹਾਂ। ਮੈਂ ਵੇਖ ਰਿਹਾ ਸੀ ਸੋਸ਼ਲ ਮੀਡੀਆ 'ਤੇ, ਹੁਣ ਕਈ ਗੱਲ ਜਿਹੜੀ ਚੱਲੀ ਹੋਈ ਹੈ, ਕਹਿੰਦੇ ਜੀ ਚਾਂਦੀ ਦੀ ਰੱਖੜੀ ਜਿਹੜੀ ਇੱਕ ਭੈਣ ਹੈ ਉਹ ਆਪਣੇ ਭਰਾ ਨੂੰ ਬੰਨ੍ਹੇ ਤੇ ਲਾਲ ਰੰਗ ਦੀ ਰੱਖੜੀ ਜਿਹੜੀ ਹੈ ਬਿਲਕੁਲ ਨਾ ਹੋਵੇ, ਚਾਂਦੀ ਦੀ ਬੰਨ੍ਹੋ। ਜੇ ਕਹਿੰਦੇ ਇਹ ਗੱਲ ਇੱਕ ਹੋਰ ਯਾਦ ਰੱਖਣੀ ਹੈ ਵੀ ਲਾਲ ਰੰਗ ਦੀ ਰੱਖੜੀ ਬੰਨ੍ਹਿਆ ਕਹਿੰਦੇ ਭਰਾ ਦਾ ਨੁਕਸਾਨ ਹੋ ਜਾਂਦਾ। ਤੇ ਦੂਜੀ ਗੱਲ, ਜਾਂ ਤੁਸੀਂ ਲਾਲ ਰੰਗ ਦੇ ਕੱਪੜੇ ਪਾਓ, ਭਰਾ ਦੇ ਰੱਖੜੀ ਬੰਨ੍ਹੋ ਤੇ ਹਰੇ ਰੰਗ ਦੀ, ਕਹਿੰਦੇ ਇਸ ਦੇ ਨਾਲ ਉਸਦੇ ਕੋਲ ਬਹੁਤ ਸਾਰਾ ਪੈਸਾ ਆਏਗਾ। ਮੈਂ ਦੋ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗਾ। ਸਾਧ ਸੰਗਤ, ਇੱਕ ਤੇ ਰੱਖੜੀ ਨਾਲ ਸਿੱਖਾਂ ਦਾ ਕੋਈ ਸੰਬੰਧ ਨਹੀਂ ਹੈਗਾ। ਰੱਖੜੀ ਦਾ ਸੰਬੰਧ ਜਿਹੜਾ ਹੈ ਲੋਕਾਂ ਨਾਲ, ਦੂਸਰਿਆਂ ਨਾਲ ਹੋ ਸਕਦਾ। ਚਲੋ ਫਿਰ ਵੀ ਜੇ ਰੱਖੜੀ ਦਾ ਤਿਉਹਾਰ ਅਸੀਂ ਮਨਾ ਰਹੇ ਹਾਂ, ਭੈਣ ਭਾਈ ਦੇ ਪਿਆਰ ਦਾ ਪ੍ਰਤੀਕ, ਚਲੋ ਕੁਝ ਵੀ ਕਹਿ ਕੇ, ਸਾਧ ਸੰਗਤ ਜੇ ਰੱਖੜੀ ਮਨਾਉਣੀ ਹੈ ਤਾਂ ਇਹਨਾਂ ਵਹਿਮਾਂ ਭਰਮਾਂ ਤੋਂ ਪਾਸੇ ਹੋ ਕੇ ਇੱਕ ਭੈਣ ਆਪਣੇ ਭਰਾ ਨੂੰ ਅਜੋਕੇ ਸਮੇਂ ਦੇ ਵਿੱਚ ਦਸਤਾਰ ਦੇਵੇ। ਸਾਧ ਸੰਗਤ, ਇੱਕ ਭਾਈ ਆਪਣੀ ਭੈਣ ਨੂੰ ਤੋਹਫੇ ਦੇ ਵਿੱਚ ਇੱਕ ਵਧੀਆ ਸੂਟ ਦੇਵੇ ਤੇ ਜਾਂ ਫਿਰ ਉਸ ਭੈਣ ਨੂੰ ਇੱਕ ਵਧੀਆ ਜਿਹੜੀ ਹੈ ਚੁੰਨੀ ਦੇਵੇ ਕਿ ਭੈਣਾ ਅੱਜ ਤੋਂ ਬਾਅਦ ਤੈਨੂੰ ਇਹ ਮੇਰਾ ਗਿਫਟ ਹੈ ਤੇ ਭਰਾ ਮੈਂ ਤੇਰੇ ਸਿਰ ਤੇ ਜਿਹੜੀ ਹੈ ਦਸਤਾਰ ਦੇਖਣੀ ਚਾਹੁੰਦੀ ਹਾਂ। ਇੱਕ ਭੈਣ ਆਪਣੇ ਭਰਾ ਤੋਂ ਪ੍ਰਣ ਲਵੇ ਕਿ ਤੂੰ ਨਸ਼ੇ ਤੋਂ ਦੂਰ ਰਵੀਂ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ। ਆਹ ਸਮਾਂ ਜਿਹੜਾ ਇਹ ਸਾਨੂੰ ਰੱਖੜੀਆਂ ਦੇ ਵਿੱਚ ਉਲਝਾ ਦਿੱਤਾ ਗਿਆ। ਹੁਣ ਇੱਕ ਭੈਣ ਕੋਲੇ ਇੰਨੇ ਪੈਸੇ ਨਾ ਹੋਣ ਕਿ ਉਹ ਇੱਕ ਚਾਂਦੀ ਦੀ ਰੱਖੜੀ ਤਿਆਰ ਕਰਾ ਸਕੇ ਤੇ ਭਾਈ ਉੱਧਰੋਂ ਉਡੀਕੀ ਜਾਵੇ ਮੇਰੀ ਭੈਣ ਆਊਗੀ ਤੇ ਮੈਂ ਰੱਖੜੀ ਬੰਨ੍ਹਵਾਵਾਂਗਾ, ਤੇ ਭੈਣ ਵਿਚਾਰੀ ਚਾਂਦੀ ਦੀ ਰੱਖੜੀ ਕਰਾਉਣ ਨੂੰ ਤਰਸੀ ਜਾਂਦੀ ਹੋਵੇ। ਇਹ ਚੰਗਾ ਅਜੀਬ ਗੱਲ ਹੈ ਜੀ, ਕਹਿੰਦੇ ਚਾਂਦੀ ਦੀ ਰੱਖੜੀ ਬੰਨ੍ਹੋ ਜੀ। ਪਤਾ ਨਹੀਂ ਇਹੋ ਜਿਹੇ ਵਿਦਵਾਨ ਕਿੱਥੋਂ ਉੱਠ ਕੇ ਆਉਂਦੇ ਆ ਤੇ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਆ ਤੇ ਸਾਡੇ ਲੋਕ ਉਹਨਾਂ ਨੂੰ ਮੰਨਣ ਲੱਗ ਜਾਂਦੇ ਆ। ਸਾਧ ਸੰਗਤ, ਠੀਕ ਹੈ ਰੱਖੜੀ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੈ, ਪਰ ਇਸ ਗੱਲ ਨੂੰ ਮੰਨਿਆ ਜਾਏ ਗੁਰਮਤਿ ਨੇ ਇਸ ਚੀਜ਼ ਨੂੰ ਪ੍ਰਵਾਨ ਨਹੀਂ ਕੀਤਾ। ਸਾਧ ਸੰਗਤ, ਰੱਖੜੀ ਦਾ ਸਿੱਖਾਂ ਨਾਲ ਕੋਈ ਸੰਬੰਧ ਨਹੀਂ। ਸਾਧ ਸੰਗਤ, ਹੁਣ ਮੰਨ ਲਓ ਇਹ ਤਿਉਹਾਰ ਜਿਹੜਾ ਮਨਾਇਆ ਜਾਂਦਾ, ਕਹਿੰਦੇ ਇੱਕ ਭੈਣ ਜਿਹੜੀ ਹੈ ਆਪਣੇ ਭਰਾ ਦੇ ਗੁੱਟ ਤੇ ਧਾਗਾ ਬੰਨ੍ਹ ਕੇ ਉਹ ਤੋਂ ਆਪਣੀ ਰੱਖਿਆ ਦਾ ਪ੍ਰਣ ਲੈਂਦੀ ਹੈ। ਹੁਣ ਮੰਨ ਲਓ ਭੈਣ ਬੈਠੀ ਹੈ ਸੱਤ ਸਮੁੰਦਰੋਂ ਪਾਰ ਤੇ ਭਾਈ ਬੈਠਾ ਇੱਧਰ ਉੱਧਰ, ਕੋਈ ਭੈਣ ਨੂੰ ਜਿਹੜੀ ਹੈ ਕੋਈ ਵੀ ਤਕਲੀਫ ਹੋ ਜਾਏ ਤੇ ਭਾਈ ਹੁਣ ਕਿਵੇਂ ਜਾਊਗਾ? ਉਹਨੂੰ ਤੇ ਵੀਜ਼ਾ ਚਾਹੀਦਾ ਹੋਊਗਾ, ਉਹਨੇ ਰੱਖੜੀ ਬੰਨ੍ਹੀ ਹੋਈ ਹੈ। ਤੇ ਇਸ ਗੱਲ ਦਾ ਕੋਈ ਹੱਲ ਹੈ? ਕੋਈ ਹੱਲ ਨਹੀਂ ਨਾ ਹੈਗਾ। ਪਰ ਪਤਾ ਨਹੀਂ ਸਾਡੇ ਲੋਕ ਕਿਉਂ ਨਹੀਂ ਜਿਹੜਾ ਇਹਨਾਂ ਚੀਜ਼ਾਂ ਦਾ ਜਿਹੜਾ ਹੈ ਖੰਡਨ ਕਰਦੇ, ਪਤਾ ਨਹੀਂ ਕਿਉਂ ਇਹ ਲੋਕਾਂ ਨੇ ਜਿਹੜੀ ਇਹ ਗੱਲ ਬਣਾ ਰੱਖੀ ਹੈ। ਰੱਖੜੀ ਕਿੱਥੋਂ ਸ਼ੁਰੂ ਹੋਈ, ਕਦੇ ਸਮਾਂ ਬਣਿਆ ਨਾ ਆਪਾਂ ਇਸ ਵਿਸ਼ੇ ਤੇ ਖੁੱਲ੍ਹ ਕੇ ਵਿਚਾਰ ਕਰਾਂਗੇ। ਖੈਰ ਸਮਾਂ ਸੀਮਤ ਹੈ, ਬੋਲਣ ਨੂੰ ਬਹੁਤ ਕੁਝ ਹੈ, ਪਰ ਮੈਂ ਬੇਨਤੀ ਕਰਾਂ, ਇੱਕ ਭੈਣ ਆਤਮ ਨਿਰਭਰ ਹੈ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਉਹਨੂੰ ਸ਼ਸਤਰਧਾਰੀ ਬਣਾਇਆ। ਇੱਕ ਭੈਣ ਨੂੰ ਅੰਮ੍ਰਿਤ ਛਕਾ ਕੇ ਉਹਨੂੰ ਸ਼ਸਤਰਧਾਰੀ ਕੀਤਾ ਕਿ ਤੈਨੂੰ ਕਿਸੇ ਵੱਲ ਤੱਕਣ ਦੀ ਲੋੜ ਨਹੀਂ, ਤੇਰਾ ਭਾਈ ਭਾਵੇਂ ਛੋਟਾ ਆ ਤੇਤੋਂ ਦੂਰ ਬੈਠਾ, ਤੈਨੂੰ ਭਾਈ ਤੇ ਨਿਰਭਰ ਹੋਣ ਦੀ ਲੋੜ ਨਹੀਂ ਧੀਏ, ਆ ਚੱਕ ਸ਼ਸਤਰ, ਤੈਨੂੰ ਕਿਰਪਾਨ ਦੇ ਦਿੱਤੀ, ਤੇਰਾ ਸਰੂਪ ਹੀ ਇਹੋ ਜਿਹਾ ਕਰ ਦਿੱਤਾ ਕਿ ਤੇਰੀ ਹਵਾ ਵੱਲ ਵੀ ਕੋਈ ਜਿਹੜਾ ਹੈ ਤਾਂ ਨਿਗਾਹ ਚੱਕ ਕੇ ਨਹੀਂ ਵੇਖ ਸਕਦਾ, ਤੇਰੀ ਹਵਾ ਵੱਲ ਵੀ ਕੋਈ ਕੀ ਤੱਕੇਗਾ। ਸਾਧ ਸੰਗਤ, ਆਪਾਂ ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਅਜਿਹਾ ਰੂਪ ਦਈਏ, ਆਪਾਂ ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਅਜਿਹਾ ਬਣਾਈਏ ਸਾਧ ਸੰਗਤ, ਜਿਸ ਦੇ ਨਾਲ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਾ ਰਵੇ, ਕੋਈ ਖਤਰਾ ਨਾ ਰਵੇ। ਤੇ ਗੁਰਮੁਖ ਪਿਆਰਿਓ, ਇਹ ਗੱਲ ਨੂੰ ਯਾਦ ਰੱਖਿਆ ਜੇ ਕਿ ਜਦੋਂ ਅਸੀਂ ਇਹ ਚੀਜ਼ ਕਰਾਂਗੇ, ਸੋਚਾਂਗੇ ਡੀਪਲੀ, ਇਸ ਚੀਜ਼ ਨੂੰ ਜਿਹੜਾ ਹੈ ਸੋਚਣ ਦਾ ਯਤਨ ਕਰਾਂਗੇ, ਤੇ ਸਾਡੇ ਵੱਡੇ ਤੋਂ ਵੱਡੇ ਜਿਹੜੇ ਮਸਲੇ ਨੇ ਹੱਲ ਹੋ ਜਾਣਗੇ। ਸਤਿਗੁਰੂ ਜੀ ਇੱਥੇ ਹੀ ਕਿਰਪਾ ਕਰਨਗੇ। ਪਿਆਰਿਓ, ਇਹਨਾਂ ਚੀਜ਼ਾਂ ਨੂੰ ਸੋਚਿਆ ਜੇ, ਇਹਨਾਂ ਚੀਜ਼ਾਂ ਵੱਲ ਸੋਚ ਕੇ ਚੱਲਿਆ ਜੇ, ਮੇਰੇ ਸਤਿਗੁਰੂ ਜੀ ਫਿਰ ਸਾਡੇ ਤੇ ਕਿਰਪਾ ਕਰਨਗੇ। ਰੱਖੜੀ ਮਨਾਓ ਭੈਣ ਭਰਾਓ, ਆਪਣੇ ਪਿਆਰ ਨੂੰ ਸਾਂਝਾ ਕਰੋ, ਜਾਓ। ਤੇ ਅੱਜ ਲੋੜ ਹੈ ਸਮੇਂ ਦੀ, ਆਪਣੇ ਭੈਣ ਭਰਾਵਾਂ ਦੇ ਵਿੱਚ ਜੇਕਰ ਗੁੱਸੇ ਗਿਲੇ ਨੇ ਤਾਂ ਚਲੋ ਇੱਕ ਤਿਉਹਾਰ ਹੈ, ਉਹਨੂੰ ਮਨਾ ਲਓ, ਚਲੇ ਜਾਓ, ਇੱਕ ਦੂਜੇ ਕਨੀ ਨੀਵੇਂ ਹੋ ਕੇ ਚਲੇ ਜਾਓ। ਤਿਉਹਾਰ ਦੇ ਬਹਾਨੇ ਘੱਟੋ ਘੱਟ ਬੋਲਣ ਲੱਗੋਗੇ, ਇੱਕ ਦੂਜੇ ਨਾਲ ਜਿਹੜਾ ਹੈ ਇੱਕਮਿਕ ਹੋਵੋਗੇ, ਬੋਲ ਚਾਲ ਹੋਵੇਗੀ। ਇਹ ਚੀਜ਼ ਨੂੰ ਸਮਝ ਕੇ ਚੱਲੋ, ਸੋਚ ਕੇ ਚੱਲੋ। ਔਰ ਨਾਲ ਇੱਕ ਬੇਨਤੀ ਹੋਰ ਕਰਾਂ, ਰਿਸ਼ਤਿਆਂ ਨੂੰ ਗੰਢਣ ਦੀ ਲੋੜ ਹੈ। ਟੁੱਟੇ ਰਿਸ਼ਤਿਆਂ ਨੂੰ ਕੇਵਲ ਇਹ ਨਾ ਹੋਵੇ ਵੀ ਭੈਣ ਜਿਹੜੀ ਆ ਲਾਲਚ ਮਾਰੀ ਜਾਵੇ ਤੇ ਮੈਨੂੰ ਮੇਰਾ ਭਾਈ ਪਤਾ ਨਹੀਂ ਕੀ ਦੇਊਗਾ, ਤੇ ਇੱਕ ਜਿਹੜਾ ਭਾਈ ਉਹ ਕੁਝ ਵੀ ਨਾ ਦੇ ਸਕਦਾ ਹੋਵੇ ਤੇ ਭੈਣ ਉਸਦੇ ਘਰ ਜਾਵੇ ਨਾ, ਤੇ ਜਾਂ ਫਿਰ ਉਸਦੀ ਰੱਖੜੀ ਨੂੰ ਬੰਨ੍ਹ ਕੇ ਨਾ ਆਵੇ। ਤੇ ਜੇ ਕਰਨਾ ਤੇ ਆਦਰ ਸਨਮਾਨ ਇੱਕ ਪਿਆਰ ਨੂੰ ਲੈ ਕੇ ਕੀਤਾ ਜਾਵੇ, ਇਸ ਰਿਸ਼ਤੇ ਦੇ ਵਿੱਚ ਲੈਣ ਦੇਣ ਨੂੰ ਅਹਿਮੀਅਤ ਨਾ ਦਿੱਤੀ ਜਾਵੇ। ਇਹ ਗੱਲ ਨੂੰ ਆਪਣੀ ਭੈਣ ਨੂੰ ਜੀ ਸਦਕੇ ਜੋ ਦੇ ਦਿੱਤਾ ਪ੍ਰਵਾਨ ਕੀਤਾ ਜਾਏ। ਬੜੀਆਂ ਭੈਣਾਂ ਇਹੋ ਜਿਹੀਆਂ ਨੇ ਜਿਹੜੀਆਂ ਕਹਿੰਦੀਆਂ ਪਿਆਰ ਨਾਲ ਵੀਰੇ ਚਾਹੇ ਮੈਨੂੰ 1 ਰੁਪਈਆ ਦੇ ਦੇ, ਚਾਹੇ ਕੁਝ ਵੀ ਨਾ ਦੇ। ਸਾਧ ਸੰਗਤ, ਉਹ ਕੇਵਲ ਪਿਆਰ ਦੀਆਂ ਮਾਰੀਆਂ ਹੁੰਦੀਆਂ ਨੇ। ਇਸ ਚੀਜ਼ ਨੂੰ ਸਮਝਿਆ ਜਾਏ ਕਿ ਉਹ ਰਿਸ਼ਤੇ ਜਿਹੜੇ ਨੇ ਪਿਆਰ ਦੇ ਜਜ਼ਬਾਤਾਂ ਤੇ ਟਿਕੇ ਹੋਏ ਨੇ। ਪਿਆਰੇ, ਪਿਆਰ ਨਾਲ ਇਹਨਾਂ ਰਿਸ਼ਤਿਆਂ ਨੂੰ ਨਿਭਾਈਏ। ਤਿਉਹਾਰ ਜਿਹੜੇ ਨੇ ਆਉਂਦੇ ਜਾਂਦੇ ਨੇ, ਪਰ ਪਿਆਰ ਨਾਲ ਚੱਲੀਏ, ਹਮੇਸ਼ਾ ਪਿਆਰ ਰੱਖੀਏ, ਇਕੱਲੇ ਇੱਕ ਦਿਨ ਦਾ ਪਿਆਰ ਨਾ ਦਿਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।